ਕਰਮਜੀਤ ਧੂਰੀ ਹੋਇਆ, ਨਰਿੰਦਰ ਬੀਬਾ ਜੀ, ਰਣਵੀਰ ਰਾਣਾ, ਫਕੀਰ ਸਿੰਘ ਫਕੀਰ, ਹਰਚਰਨ ਗਰੇਵਾਲ ਤੇ didarsandhu, ਮੁਹੰਮਦ ਸਦੀਕ ਜੀ, ਇਹਨਾਂ ਸਾਰਿਆਂ ਨਾਲ, ਜਮਲਾ ਜੱਟ, ਇਹਨਾਂ ਸਾਰਿਆਂ ਨੇ ਮੇਰੇ ਸਪੀਕਰ ਤੇ ਗਾਇਆ ਜੀ। ਉਹ ਚਾਂਦੀ ਰਾਮ ਸ਼ਾਂਤੀ, ਉਹ ਮੁੰਡਾ ਸੈਕਟਰੀ ਉਹਨਾਂ ਦਾ, ਕਹਿੰਦਾ ਯਾਰ ਇੱਕ ਹਾਰਨ ਹੈ। ਮੈਂ ਫਿਰ ਉਹਨੂੰ ਬੋਲਿਆ ਅੱਗੋਂ, ਮਹਾਂ ਬਾਈ ਤਾਂ ਅੰਬ ਖਾਣੇ ਨੇ ਕਿ ਪੇਡੇ ਗਿਣਨੇ ਨੇ? ਕਹਿੰਦਾ ਅੰਬ ਖਾਣੇ ਨੇ। ਮੈਂ ਇਹਦੇ ਮਾਈਕ ਤੇ ਠੋਲਾ ਮਾਰ ਕੇ ਦੇਖ। ਮੈਂ ਕਿਹਾ ਮਾਣਕ ਸਾਹਿਬ, ਕਹਿੰਦਾ ਹਾਂਜੀ। ਮੈਂ ਕਿਹਾ ਆਹ ਚਲਾਤਾ ਜੀ ਹੁਣ ਮੈਂ, ਜੇ ਤਾਂ ਚੱਲੂਗਾ ਤਾਂ ਚੱਲੀ ਜਾਊਗਾ, ਜੇ ਖੜ ਗਿਆ ਮੁੜ ਕੇ ਚੱਲਦਾ ਨਹੀਂ। ਇੱਕ ਦਿਨ ਜਾਂਦੇ, ਦੂਜੇ ਦਿਨ ਬਰਾਤ, ਤੀਜੇ ਦਿਨ ਵਾਪਸੀ। 60 ਰੁਪਏ ਲੈਂਦੇ ਹੁੰਦੇ ਸੀ।
3 ਦਿਨਾਂ ਦੇ?
ਹਾਂ, 12 ਵਜੇ ਮੁੰਡਿਆਂ ਨੇ 1 ਵਜੇ ਉੱਠਣਾ, ਬਾਈ ਨੋਧ ਅਸੀਂ ਹੁਣ ਚੱਲੇ ਆਂ, ਹੁਣ ਤੇਰੀ ਮਰਜ਼ੀ, ਲਾ ਜਾਂ ਬੰਦ ਕਰ ਦੇ, ਸਾਨੂੰ ਕੋਈ ਇਤਰਾਜ਼ ਨਹੀਂ। ਦੋਨਾਂ ਕੋਲੇ ਰਫਲਾਂ, ਦੋਨਾਂ ਨੇ ਮੇਰੇ ਕਨੀ ਐਂ ਕਰ ਰੱਖੀਆਂ ਸਿੱਧੀਆਂ। ਮਹਾਂ ਜੀ ਹੁਣ ਇਹ ਕੀ ਕਰਾਂ ਮੈਂ? ਕਹਿੰਦੇ ਫਿਰ ਲਾ। ਦੂਜਾ ਕਹਿੰਦਾ ਬੰਦ ਕਰ। ਮਹਾਂ ਭਾਈ ਤੁਸੀਂ ਗੋਲੀ ਮਾਰਨੀ ਹੈ ਮੇਰੇ ਊਂ ਹੀ ਮਾਰ ਦਿਓ, ਤੁਸੀਂ ਸਿੱਧੀਆਂ ਕਿਉਂ ਕੀਤੀਆਂ ਨੇ?
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਕੋਈ ਸਮਾਂ ਸੀ, ਪਹਿਲੇ ਸਮੇਂ ਦੇ ਵਿੱਚ ਗੱਲ ਕਰ ਲਈਏ 60, 70, 80 ਦੀ ਗੱਲ ਕਰ ਲਈਏ, 90, ਉਹਨਾਂ ਸਮਿਆਂ ਦੇ ਵਿੱਚ ਕੋਠੇ ਤੇ ਸਪੀਕਰ ਲੱਗਦੇ ਸੀ ਤੇ ਜਿੰਨੀ ਅੱਜ ਕੱਲ੍ਹ ਮੈਂ ਕਹਿੰਦਾ ਵੀ ਕਲਾਕਾਰਾਂ ਦੀ ਚੜ੍ਹਾਈ ਆ, ਉਨੀ ਉਹਨਾਂ ਦੀ ਚੜ੍ਹਾਈ ਹੁੰਦੀ ਸੀ ਜਿਹੜੇ ਸਪੀਕਰ ਲਾਉਂਦੇ ਹੁੰਦੇ ਸੀ ਜਾਂ ਜਿਨ੍ਹਾਂ ਕੋਲੇ ਸਪੀਕਰ ਹੁੰਦੇ ਸੀ ਜਦੋਂ ਕੋਠਿਆਂ ਤੇ ਲੱਗਦੇ ਸੀ। ਤੇ ਅੱਜ ਉਹਨਾਂ ਦੇ ਵਿੱਚੋਂ ਵੀ ਸਾਡੇ ਨਾਲ ਨੇ ਨੌਧ ਸਿੰਘ ਜੀ ਜਵੰਦਾ, ਜਿਹੜੇ ਕਿ ਮੇਰੇ ਪਿੰਡ ਹਰਿਆਊ ਤੋਂ ਨੇ, ਅੱਜ ਕੱਲ੍ਹ ਉਹ ਲੁਧਿਆਣੇ ਰਹਿੰਦੇ ਨੇ। ਤੇ ਅਮਰ ਸਿੰਘ chamkila ਇਹਦੇ ਨਾਲ ਵੀ Booking Clerck ਦੇ ਤੌਰ ਤੇ 4-5 ਸਾਲ ਉਹਨਾਂ ਦੇ ਨਾਲ ਵੀ ਇਕੱਠੇ ਇਹਨਾਂ ਨੇ ਸਮਾਂ ਬਿਤਾਇਆ ਹੈ ਤੇ ਉਹ ਵੀ ਆਪਾਂ ਨੇ ਇੰਟਰਵਿਊ ਕੀਤੀ ਇਹਨਾਂ ਦੀ ਤੇ ਉਹ ਆਪਾਂ ਨੇ ਅਪਲੋਡ ਵੀ ਕੀਤੀ ਹੈ। ਤੇ ਆਓ ਫਿਰ ਅੱਜ ਦੀ ਇੰਟਰਵਿਊ ਦੇ ਵਿੱਚ ਆਪਾਂ ਸਪੀਕਰ ਬਾਰੇ ਗੱਲਾਂ ਬਾਤਾਂ ਕਰਾਂਗੇ ਕਿ ਉਹ ਸਮਾਂ ਕਿਹੋ ਜਿਹਾ ਸੀਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮਿਹਰਬਾਨੀ। ਹਾਂਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ, ਕਿਰਪਾ ਤੁਹਾਡੀ ਜਨਾਬ।
ਜੀ ਜੀ।
ਹਾਂਜੀ।
ਅੱਛਾ, ਜਿਵੇਂ ਤੁਸੀਂ ਲੁਧਿਆਣਾ ਆਉਣ ਤੋਂ ਪਹਿਲਾਂ ਜਾਂ ਖਨੌਰੀ ਤੋਂ ਪਹਿਲਾਂ, ਅਸੀਂ ਸੁਣਿਆ ਵੀ ਕਿ ਜਿਹੜਾ ਇੱਕ ਨੌਦੂ ਸਪੀਕਰ ਵਾਲਾ ਮਸ਼ਹੂਰ ਸੀ।
ਹਾਂਜੀ, ਹਾਂਜੀ, ਹੈਗਾ ਹੈਗਾ ਸੀ ਜੀ।
ਇਲਾਕੇ ਦੇ ਵਿੱਚ। ਉਹ ਤੁਸੀਂ ਨੌਦੂ ਸੀ ਉਹ?
ਉਹ ਮੈਂ ਨੌਦੂ ਸੀ।
ਜਵੰਦਾ ਸਾਊਂਡ।
ਜਵੰਦਾ ਸਾਊਂਡ ਲਿਖਿਆ ਹੁੰਦਾ ਸੀ, ਲਹਿਰਾ ਗਾਗਾ। ਮੇਰੇ ਹਾਰਨ 'ਚ ਲਿਖਿਆ ਹੁੰਦਾ ਸੀ।
ਅੱਛਾ। ਤੇ ਕਿਹੜੇ ਕਿਹੜੇ ਕਲਾਕਾਰਾਂ ਨਾਲ ਫਿਰ ਤੁਸੀਂ ਉੱਧਰ ਇਲਾਕੇ ਦੇ ਵਿੱਚ
ਤੁਸੀਂ ਪੁਰਾਣੇ ਕਲਾਕਾਰਾਂ ਚੋਂ ਕਰਮਜੀਤ ਧੂਰੀ ਹੋਇਆ, ਨਰਿੰਦਰ ਬੀਬਾ ਜੀ, ਰਣਵੀਰ ਰਾਣਾ, ਫਕੀਰ ਸਿੰਘ ਫਕੀਰ, ਹਰਚਰਨ ਗਰੇਵਾਲ ਤੇ didarsandhu, ਮੁਹੰਮਦ ਸਦੀਕ ਜੀ, ਇਹਨਾਂ ਸਾਰਿਆਂ ਨਾਲ, ਜਮਲਾ ਜੱਟ, ਇਹਨਾਂ ਸਾਰਿਆਂ ਨੇ ਮੇਰੇ ਸਪੀਕਰ ਤੇ ਗਾਇਆ ਹੈ ਜੀ।
ਅੱਛਾ ਜੀ।
ਗੁਰਦਿਆਲ ਨਰਵਾਣ ਨੇ ਵੀ ਮੇਰੇ ਸਪੀਕਰ ਤੇ ਗਾਇਆ।
ਉਸ ਏਰੀਏ 'ਚ?
ਉਹ ਧੂਰੀ ਵਾਲੇ 'ਚ, ਸਾਡੇ ਲਹਿਰੇ ਦੇ ਏਰੀਏ 'ਚ।
ਕਿਉਂਕਿ ਪਹਿਲਾਂ ਸਾਊਂਡ ਇਹ ਸੀ ਨਾ, ਮੇਰੇ ਖਿਆਲ ਸਾਊਂਡ ਅਗਲੇ ਨੇ ਕਰਨਾ ਹੁੰਦਾ ਸੀ।
ਸਾਊਂਡ ਮੇਰਾ ਬਹੁਤ ਵਧੀਆ ਹੁੰਦਾ ਸੀ ਜੀ, ਅਗਲਾ ਕਲਾਕਾਰ ਖੁਸ਼ ਹੋ ਜਾਂਦਾ। ਉਦੋਂ ਕਲਾਕਾਰ 10 ਰੁਪਈਏ ਮੈਨੂੰ ਸਪੈਸ਼ਲ ਇਨਾਮ ਦੇ ਕੇ ਜਾਂਦਾ ਹੁੰਦਾ। ਉਦੋਂ 10 ਰੁਪਈਏ 10,000 ਵਰਗੇ ਹੁੰਦੇ ਸੀ।
ਫਿਰ ਜਾਖਲ ਮੰਡੀ ਰਾਮਲੀਲਾ ਕਰਦੇ ਸੀ, ਉੱਥੇ ਮੇਰਾ ਸਾਊਂਡ ਜਾਂਦਾ, ਰਾਮਲੀਲਾ ਵਾਲੇ ਮੇਰਾ ਲੈ ਕੇ ਜਾਂਦੇ ਹੁੰਦੇ ਸੀ, ਬੱਲੇ ਬੱਲੇ ਕਿਰਾਏ ਆਉਂਦੇ ਹੁੰਦੇ ਸੀ, ਕੋਈ ਪਰਵਾਹ ਹੀ ਨਹੀਂ ਸੀ।
ਹੂੰ ਹੂੰ ਹੂੰ
ਉਹ ਮੰਨਦੇ ਹੁੰਦੇ ਸੀ, ਕਹਿੰਦੇ ਯਾਰ ਸਾਊਂਡ ਲਹਿਰੇ ਵਾਲੇ ਮੁੰਡੇ ਦੇ ਹੀ ਵਧੀਆ, ਕਿੱਥੇ ਢੋਣਾ ਜਾਖਲ ਆਪਣਾ ਸਰਦੂ ਆ ਕੀ ਹੈ ਰਸਤੇ 'ਚ ਆਉਂਦਾ ਜਿਹੜਾ ਸਰਦੂਲਗੜ੍ਹ ਨਹੀਂ, ਜਦੋਂ ਢੋਆਣੇ ਤੋਂ ਆਪਾਂ ਜਾਂਦੇ ਹਾਂ ਫਤਿਹਾਬਾਦ ਨੂੰ, ਰਤੀਏ ਤੋਂ ਧਾਰਸੂਰ,
ਹੂੰ ਹੂੰ। ਬੁਢਲਾਡਾ ਮਾਨਸਾ ਜੀ, ਧਾਰਸੂਲ।
ਧਾਰਸੂਰ ਮੈਂ ਗਿਆ, ਉੱਥੇ ਜੀ ਚਾਂਦੀ ਰਾਮ ਚਾਂਦੀ ਨੇ ਆਉਣਾ ਸੀ, ਚਾਂਦੀ ਰਾਮ ਚਾਂਦੀ ਤੇ ਸ਼ਾਂਤੀ ਦੇਵੀ।
ਹੂੰ ਹੂੰ
ਰਾਤ ਨੂੰ ਉਹ ਮੈਨੂੰ ਕਹਿੰਦੇ ਵੀ ਜੇ ਉੱਥੇ ਸਕੂਲ 'ਚ ਸਾਊਂਡ ਲੈ ਕੇ ਚੱਲਣਾ ਹੈ। ਮੈਂ ਜੀ ਉੱਥੇ ਕੀ ਕਰਨਾ ਆਪਾਂ ਨੇ?
ਹੂੰ
ਕਹਿੰਦੇ ਯਾਰ ਉੱਥੇ ਐਂ ਕਰਕੇ ਚਾਂਦੀ ਰਾਮ ਸ਼ਾਂਤੀ ਲੱਗਣਗੇ।
ਹੂੰ
ਮੈਂ ਕਿਹਾ ਯਾਰ ਤੁਸੀਂ ਪਹਿਲਾਂ ਦੱਸਣਾ ਸੀ ਮੈਨੂੰ, ਮੈਂ ਤਾਂ ਹਾਰਨ ਵੀ ਇੱਕ ਲੈ ਕੇ ਆਇਆ, ਨਾ ਮੇਰੇ ਕੋਲ ਸਟੈਂਡ ਹੈ।
ਹੂੰ ਹੂੰ ਹੂੰ
ਉਹ ਕਹਿੰਦੇ ਸਟੈਂਡ ਤਾਂ ਅਸੀਂ ਗੁਰਦੁਆਰਾ ਸਾਹਿਬ ਤੋਂ ਲਿਆ ਦਿੰਦੇ ਹਾਂ।
ਹੂੰ
ਉਹਨਾਂ ਨੇ ਸਟੈਂਡ ਗੁਰਦੁਆਰਾ ਸਾਹਿਬ ਤੋਂ ਲਿਆਂਦਾ, ਮੈਂ ਸਾਊਂਡ ਲਾਇਆ ਇੱਕ ਹਾਰਨ, ਮੈਂ ਆਪਦੇ ਹਿਸਾਬ ਨਾਲ ਲਾਤਾ ਸਾਊਂਡ।
ਹੂੰ
ਉਹ ਚਾਂਦੀ ਰਾਮ ਸ਼ਾਂਤੀ ਉਹ ਮੁੰਡਾ ਸੈਕਟਰੀ ਉਹਨਾਂ ਦਾ ਕਹਿੰਦਾ ਯਾਰ ਇੱਕ ਹਾਰਨ ਹੈ। ਮੈਂ ਫਿਰ ਉਹਨੂੰ ਬੋਲਿਆ ਅੱਗੋਂ, ਮੈਂ ਕਿਹਾ ਬਾਈ ਤਾਂ ਅੰਬ ਖਾਣੇ ਨੇ ਕਿ ਪੇਡੇ ਗਿਣਨੇ ਨੇ?
ਹੂੰ
ਕਹਿੰਦਾ ਅੰਬ ਖਾਣੇ ਨੇ।
ਹੂੰ
ਮੈਂ ਇਹਦੇ ਮਾਇਕ 'ਤੇ ਠੋਲਾ ਮਾਰ ਕੇ ਦੇਖ।
ਹੂੰ
ਜਿਹਨੇ ਠੋਲਾ ਮਾਰਿਆ ਟਨ ਟਨ ਕਰੇ।
ਹੂੰ
ਮੈਨੂੰ ਕਹਿੰਦਾ ਯਾਰ ਬਾਈ ਵਾਕਈ ਅੰਬਾਂ ਵਾਲੀ ਗੱਲ ਤੇਰੀ ਵਧੀਆ।
ਹੂੰ
ਚਾਂਦੀ ਰਾਮ ਸ਼ਾਂਤੀ ਨੇ ਗਾਇਆ ਜੀ, ਮੰਨ ਗਏ ਉਹ, ਹਾਲਾਂਕਿ ਇੱਕ ਹੌਰਨ ਲੱਗਿਆ ਸੀ। ਚਾਂਦੀ ਰਾਮ ਸ਼ਾਂਤੀ ਮੰਨ ਗਏ, ਕਹਿੰਦੇ ਯਾਰ ਸਾਊਂਡ ਬਹੁਤ ਵਧੀਆ।
ਹੂੰ। ਫਿਰ ਤੁਸੀਂ ਆ ਕੇ ਜਦੋਂ ਉੱਥੇ ਸਟੇਜ ਸੈਕਟਰੀ ਕਰਨ ਲੱਗੇ ਤੇ ਫਿਰ ਤੁਸੀਂ ਸਾਊਂਡ ਅੱਗੇ ਕਿਉਂ ਨਹੀਂ ਤੋਰਿਆ, ਵੀ ਉੱਥੇ ਕਿਉਂ ਛੱਡਤਾ ਸਾਊਂਡ?
ਉਹ ਸਾਊਂਡ ਜੀ ਮੈਂ ਵਗ ਸੀ ਖਨੌਰੀ,
ਹੂੰ
ਖਨੌਰੀ ਜਾ ਕੇ ਵੀ ਮੈਂ ਸਾਊਂਡ ਦਾ ਕੰਮ ਕੀਤਾ।
ਹੂੰ
ਉੱਥੋਂ ਮੇਰੀ ਕਿਸੇ ਨਾਲ ਅਣਬਣ ਹੋ ਗਈ। ਉਹ ਸਮਾਨ ਮੇਰਾ ਨਾ ਜਦੋਂ ਤੁਸੀਂ ਖਨੌਰੀ ਮੰਡੀ ਜਾਓ ਕਿਤੇ,
ਹੂੰ
ਉੱਪਰ ਗੁਰਦੁਆਰੇ ਡਿਉਢੀ ਦੇ ਉੱਪਰ ਦੇਖਿਓ, ਇੱਕ ਪੁਰਾਣਾ ਜਿਹਾ ਹਾਰਨ ਲੱਗਿਆ ਹੋਇਆ, ਉਹਦੇ ਵਿੱਚ ਲਿਖਿਆ ਹੋਇਆ ਨੋਧ ਸਿੰਘ ਜਵੰਦਾ ਖਨੌਰੀ ਮੰਡੀ, ਅਜੇ ਵੀ ਲਿਖਿਆ ਹੋਇਆ
ਹੂੰ ਹੂੰ ਹੂੰ। ਅੱਛਾ ਜੀ।
77 ਦਾ। ਅੱਜ ਦੇਖ ਲਓ ਕੈ ਸਾਲ ਹੋ ਗਏ, 40-45 ਸਾਲ ਹੋ ਗਏ, ਅਜੇ ਵੀ ਲਿਖਿਆ ਹੋਇਆ ਉਹ ਸਾਊਂਡ।
ਹੂੰ ਹੂੰ। ਖੈਰ ਅੱਜ ਦੇ ਕਲਾਕਾਰਾਂ ਜਿੰਨੀ ਉਦੋਂ ਸਪੀਕਰ ਵਾਲੇ ਦੀ ਚੜ੍ਹਾਈ ਬਹੁਤ ਹੁੰਦੀ ਸੀ,
ਚੜ੍ਹਾਈ ਸਪੀਕਰਾਂ ਦੀ ਬੱਲੇ ਬੱਲੇ ਹੁੰਦੀ ਸੀ, ਸਪੀਕਰਾਂ ਦੀ ਬਹੁਤ ਜ਼ਿਆਦੇ।
ਸਪੀਕਰ ਵਾਲੇ ਦੀ ਵੀ ਚੜ੍ਹਾਈ ਬਹੁਤ ਹੁੰਦੀ ਸੀ।
ਧਾਰ ਸੂਰ ਲਾਇਆ ਅਖਾੜਾ, ਉਦੋਂ ਬਾਅਦ ਉਹਨਾਂ ਨੇ ਆ ਕੇ ਕੁੱਲਰੀਆਂ ਲਾਇਆ ਚਾਂਦੀ ਰਾਮ ਸ਼ਾਂਤੀ ਨੇ, ਉੱਥੇ ਵੀ ਮੇਰੇ ਸਪੀਕਰ ਸੀ ਉਹਨਾਂ ਦੀ ਬਰਾਤ ਨਾਲ।
ਹੂੰ ਹੂੰ ਹੂੰ
ਮੰਨ ਗਿਆ ਜੀ ਚਾਂਦੀ ਰਾਮ, ਕਹਿੰਦਾ ਯਾਰ ਬਹੁਤ ਵਧੀਆ ਸਾਊਂਡ ਆ ਬਾਈ ਤੇਰਾ। ਮਾਂ ਜੀ ਤੁਹਾਡੀ ਕਿਰਪਾ ਹੈ।
ਹੂੰ
ਮੇਰੀ ਤਾਂ ਇਹੀ ਉਸੂਲ ਹੁੰਦੇ ਸੀ, ਮੈਂ ਨਹੀਂ ਕਦੇ ਕਿਸੇ ਨੂੰ ਕਿਹਾ ਸੀ ਮੈਂ ਬਹੁਤ ਵਧੀਆ, ਮਾਂ ਜੀ ਤੁਹਾਡੀ ਮਿਹਰ ਹੈ ਜੀ, ਮਹਾਰਾਜ ਦੀ ਮਿਹਰ ਹੈ, ਮੈਂ ਹੀ ਕਹਿੰਦਾ ਹੁੰਦਾ ਸੀ ਬਸ।
ਹੂੰ ਹੂੰ।
ਹਾਂ,
ਅੱਛਾ, ਕੋਈ ਹੋਰ ਕੌੜੀ ਮਿੱਠੀ ਯਾਦ ਤੁਹਾਡੇ ਸਾਊਂਡ ਦੀ, ਕਿਤੇ ਕੋਈ ਕਲਾਕਾਰ ਲਵੇ ਲਾਇਆ ਹੋਵੇ?
ਸਾਊਂਡ ਦੀ ਮੇਰਾ ਸਾਊਂਡ ਨਹੀਂ ਗਿਆ ਸੀ ਜੀ।
ਹੂੰ
ਇੱਕ ਥਾਂ 'ਤੇ ਅਲੀ ਸ਼ੇਰ ਪਿੰਡ ਹੈ, ਪੰਡਤਾਂ ਦਾ ਪਿੰਡ ਹੈ ਜੀ ਉਹ ਸਾਰਾ, ਲਹਿਰੇ ਗਾਗੇ ਦੇ ਨਾਲ।
ਹੂੰ ਹੂੰ।
ਉੱਥੇ ਕੁਲਦੀਪ ਮਾਣਕ ਆਇਆ ਉਹਨਾਂ ਦੇ ਵਿਆਹ 'ਚ,
ਜੀ।
ਉਹ ਮੇਰਾ ਸਾਊਂਡ ਨਾ ਲੈ ਕੇ ਗਏ, ਕਿਸੇ ਹੋਰ ਦਾ ਕਰ ਲਿਆ।
ਹੂੰ
ਉਹ ਖਰਾਬ ਹੋ ਗਿਆ ਵਿੱਚ ਦੀ, ਉਹ ਤੋਂ ਚੱਲੇ ਨਾ ਮੁੰਡੇ ਤੋਂ।
ਹੂੰ ਹੂੰ
ਉਹ ਕਿਸੇ ਨੇ ਕਹਿਤਾ ਮਾਣਕ ਨੂੰ ਵੀ ਤੂੰ ਕਹਿ, ਉਹ ਸਾਹਮਣੇ ਬੰਦਾ ਬੈਠਾ ਜਿਹੜਾ ਉਹ ਚਲਾ ਦੂ।
ਹੂੰ
ਉਹਨੇ ਮੈਨੂੰ ਆਵਾਜ਼ ਮਾਰੀ, ਮੈਂ ਜਾ ਕੇ ਚਲਾਇਆ ਆ।
ਹੂੰ
ਚਲਾਇਆ ਤਾਂ ਥੋੜ੍ਹੇ ਚਿਰ ਬਾਅਦ ਉਹ ਫੇਰ ਬੰਦ ਹੋ ਗਿਆ।
ਹੂੰ
ਉਹਨੇ ਫੇਰ ਆਵਾਜ਼ ਮਾਰੀ
ਹੂੰ
ਬਈ ਬਾਈ ਆ ਜਾ ਤੂੰ, ਇੱਥੇ ਹੀ ਆ ਜਾਓ ਤੁਸੀਂ ਚਾਰੇ ਜਣੇ।
ਹੂੰ ਹੂੰ
ਮੈਨੂੰ ਮਾਣਕ ਨੇ ਬੋਤਲ ਦਿੱਤੀ ਵੀ ਇੱਥੇ ਬੈਠ ਕੇ ਪੀਓ, ਨਾਲੇ ਸਾਊਂਡ ਦਾ ਖਿਆਲ ਰੱਖੋ।
ਹੂੰ ਹੂੰ
ਉਹਦਾ ਉੱਡਿਆ ਸੀ ਫਿਊਜ਼, ਮੈਂ ਫਿਊਜ਼ ਮੋਟਾ ਜਿਹਾ ਲਾਤਾ।
ਹੂੰ ਹੂੰ
ਮੈਂ ਕਿਹਾ ਮਾਣਕ ਸਾਹਿਬ, ਕਹਿੰਦਾ ਹਾਂਜੀ। ਮੈਂ ਕਿਹਾ ਆਹ ਚਲਾਤਾ ਜੀ ਹੁਣ ਮੈਂ, ਜੇ ਤਾਂ ਚੱਲੂਗਾ ਤਾਂ ਚੱਲੀ ਜਾਊਗਾ, ਜੇ ਖੜ ਗਿਆ ਮੁੜ ਕੇ ਚੱਲਦਾ ਨਹੀਂ।
ਹੂੰ ਹੂੰ।
ਕਹਿੰਦਾ ਆਪਾਂ ਨੂੰ ਚੱਲਣਾ ਚਾਹੀਦਾ ਆਪਣੀ ਸਟੇਜ ਤੱਕ। ਇੰਨਾ ਸ਼ੁਕਰ ਵੀ ਉਹ ਸਟੇਜ ਤੱਕ ਵਧੀਆ ਚੱਲਿਆ।
ਫਿਊਜ਼ ਮੋਟਾ ਲਾਦਾ ਸੀ।
ਹਾਂ, ਮੋਟਾ ਫਿਊਜ਼ ਲਾਤਾ, ਫਿਊਜ਼ ਹੀ ਨਹੀਂ ਉੱਡਿਆ ਮੁੜ ਕੇ। ਐਂ ਕਰਕੇ ਉਦੋਂ ਵੀ ਮੇਰੀ ਬੜੀ ਮਸ਼ਹੂਰੀ ਹੋਈ, ਸਾਰੇ ਮੰਨਣ ਵੀ ਵਾਕਈ ਇਹਦਾ ਸਾਊਂਡ ਵਧੀਆ।
ਨਾ ਤੁਹਾਡੀ ਸਾਈ ਕਿੰਨੀ ਮਿਲਦੀ ਹੁੰਦੀ ਤੁਹਾਨੂੰ ਸਾਊਂਡ ਦੀ? ਜਦੋਂ ਤੁਸੀਂ ਕਿਸੇ ਵਿਆਹ 'ਚ ਸਪੀਕਰ ਲਾਉਣ ਜਾਂਦੇ ਸੀ, ਸਾਈ ਕਿੰਨੀ ਦਿੰਦੇ ਹੁੰਦੇ ਸੀ ਤੁਹਾਨੂੰ?
ਹਾਂ, ਸਾਈ
ਸਾਈ ਕਹਿ ਲਓ ਜਾਂ ਕਿੰਨੇ ਪੈਸੇ ਹੁੰਦੇ ਸੀ ਕਿਰਾਇਆ ਤੁਹਾਡਾ?
ਇੱਕ ਦਿਨ ਜਾਂਦੇ, ਦੂਜੇ ਦਿਨ ਬਰਾਤ, ਤੀਜੇ ਦਿਨ ਵਾਪਸੀ, 60 ਰੁਪਏ ਲੈਂਦੇ ਹੁੰਦੇ ਸੀ।
ਹੂੰ ਹੂੰ ਹੂੰ। 3 ਦਿਨਾਂ ਦੇ।
ਹਾਂ,
ਤਵਾ ਕਿੰਨੇ ਦਾ ਆਉਂਦਾ ਸੀ?
ਤਵਾ 6-7 ਰੁਪਏ ਦਾ ਤਵਾ ਹੁੰਦਾ ਸੀ ਉਦੋਂ।
ਅੱਛਾ।
ਮੈਂ ਇੱਕ ਤਵਾ ਲੈਣ ਵਾਸਤੇ ਵੀ ਦਿੱਲੀ ਵਗ ਜਾਂਦਾ ਹੁੰਦਾ ਸੀ ਨਵਾਂ।
ਅੱਛਾ ਜੀ।
ਹਾਂ, ਕਿਰਾਇਆ ਕਿੰਨਾ ਕੁ ਲੱਗਦਾ? 20-25 ਰੁਪਏ ਦਿੱਲੀ ਦਾ ਕਿਰਾਇਆ ਆਉਣ ਜਾਣ ਦਾ ਹੁੰਦਾ।
ਹੂੰ
ਰਾਤ ਨੂੰ ਗੱਡੀ ਚੜ੍ਹਦਾ, ਰਾਤੋਂ ਰਾਤ ਮੈਂ ਲਹਿਰੇ ਮੁੜਿਆ ਆਉਣਾ, ਦਿਨ ਦੇ ਲੈ ਕੇ ਸਮਾਨ।
ਹੂੰ
ਉਦੋਂ 60 ਰੁਪਏ 60,000 ਵਰਗੇ ਸੀ ਜੀ।
ਹੂੰ
ਹੁਣ ਤਾਂ 60 ਰੁਪਈਆਂ ਦੀ ਆਪਾਂ ਇੱਕ ਮਿੰਟ ਚਾਹ ਪੀ ਜਾਂਦੇ ਹਾਂ ਬੈਠੇ ਬੈਠੇ, ਉਦੋਂ 60 ਰੁਪਏ ਨਹੀਂ ਮੁੱਕਦੇ
ਹੂੰ। ਪਰ ਕਿਰਾਇਆ ਵੀ ਸ਼ਾਇਦ ਤੁਸੀਂ ਭੁੱਲ ਗਏ, ਟ੍ਰੇਨ ਦਾ ਇੰਨਾ ਨਹੀਂ ਹੋਣਾ ਜੀ।
ਹੈ ਜੀ।
ਟ੍ਰੇਨ ਦਾ ਦਿੱਲੀ ਦਾ ਕਿਰਾਇਆ ਇੰਨਾ ਨਹੀਂ ਹੋਣਾ, ਘੱਟ ਹੋਊਗਾ ਜੀ।
ਐਦੂ ਵੀ ਘੱਟ ਹੋਊ। ਹਾਂ, ਸਹੀ ਗੱਲ ਹੈ।
ਹਾਂ, ਇੰਨਾ ਨਹੀਂ ਹੋਣਾ।
50 60 40 50 ਰੁਪਏ ਕਿੰਨਾ ਕਿਰਾਇਆ ਹੁੰਦਾ ਜੀ? 200 300 ਕਿਲੋਮੀਟਰ ਸਫ਼ਰ ਹੈ, ਬਹੁਤ ਕਿਰਾਇਆ ਘੱਟ।
ਹੂੰ
8 ਰੁਪਏ ਦਾ ਰਿਕਾਰਡ 7 ਦਾ ਆਉਂਦਾ ਹੁੰਦਾ ਨਵਾਂ।
ਹੂੰ
ਮੈਂ ਕੰਪਨੀ 'ਚ ਹੀ ਲੈ ਆਉਂਦਾ ਹੁੰਦਾ ਸੀ ਇੱਕ ਰਿਕਾਰਡ।
ਹੂੰ।
ਇੱਕ ਰਿਕਾਰਡ ਪੱਥਰ ਦੇ ਰਿਕਾਰਡ ਹੁੰਦਾ ਸੀ, ਉਹ ਸਾਲਾ ਇੱਕ ਵੀ ਬੜਾ ਸਾਂਭ ਸਾਂਭ ਲਿਆਉਣਾ ਪੈਂਦਾ ਹੁੰਦਾ ਸੀ ਵੀ ਕਿਤੇ ਟੁੱਟ ਨਾ ਜਾਵੇ।
ਹੂੰ। ਫਿਰ ਲੋਕਾਂ 'ਚ ਡਿਮਾਂਡ ਵੀ ਬਹੁਤ ਹੁੰਦੀ ਸੀ ਵੀ ਆਹ ਲਾਓ, ਆਹ ਲਾਓ।
ਬੜੀ ਅਸਲ ਤਾਂ ਲੋਕ ਮੈਨੂੰ ਕਹਿੰਦੇ ਨਹੀਂ ਸੀ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਨੌਧੂ ਵਾਲਾ ਸਪੀਕਰ ਹੈ।
ਹੂੰ ਹੂੰ ਹੂੰ
ਉਹਨਾਂ ਨੇ ਕਹਿਣਾ ਹਾਂਜੀ ਨੌਧੂ ਵਾਲਾ ਹੈ।
ਹੂੰ ਹੂੰ ਹੂੰ
ਕਹਿੰਦਾ ਫਿਰ ਬਹਿ ਜਾਓ। ਮੁੰਡਿਆਂ ਨੇ ਧੂਣੀ ਲਾ ਲੈਣੀ। ਸ਼ਾਮ ਨੂੰ ਮੈਂ 8 ਕੁ ਵਜੇ ਗੀਤ ਨਵੇਂ ਨਵੇਂ ਸ਼ੁਰੂ ਕਰ ਦੇਣੇ ਲਾਉਣੇ।
ਹੂੰ
12 ਵਜੇ ਮੁੰਡਿਆਂ ਨੇ 1 ਵਜੇ ਉੱਠਣਾ, ਬਾਈ ਨੋਧ ਅਸੀਂ ਹੁਣ ਚੱਲੇ ਹਾਂ, ਹੁਣ ਤੇਰੀ ਮਰਜ਼ੀ ਲਾ ਜਾਂ ਬੰਦ ਕਰ ਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ ਹੂੰ
ਬਹੁਤ ਵਧੀਆ ਨਜ਼ਾਰਾ ਆ ਗਿਆ ਬਾਈ ਤੇਰੇ ਗੀਤ ਸੁਣ ਕੇ।
ਹੂੰ
ਨਵੇਂ ਗੀਤ ਲਾਉਂਦਾ।
ਹੂੰ
ਤੜਕੇ ਉੱਠਣਾ ਮੈਂ ਇੱਕ ਧਾਰਮਿਕ ਗੀਤ ਲਾ ਕੇ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ।
ਹੂੰ। ਹਾਂ।
ਉਦੋਂ ਬਾਅਦ ਮੈਂ 12 ਤਵੇ ਲਾਉਂਦਾ ਹੁੰਦਾ ਆਸਾ ਜੀ ਦੀ ਆਵਾਜ਼ ਦੇ,
ਹੂੰ।
ਉਹ ਲਾ ਕੇ ਉਦੋਂ ਬਾਅਦ ਫਿਰ ਢਾਡੀਆਂ ਢੂਡੀਆਂ ਦੇ ਗੀਤ ਲਾਈ ਰੱਖਣੇ। 12-1 ਵਜੇ ਤੱਕ ਮੈਂ ਇਹੋ ਜਿਹੇ ਗੀਤ ਲਾਉਂਦਾ ਸੀ।
ਆਪਦੇ ਘਰੇ ਪ੍ਰੋਗਰਾਮ ਤੇ?
ਨਾ ਵਿਆਹ ਸ਼ਾਦੀ 'ਚ।
ਅੱਛਾ ਜੀ।
ਹਾਂ, ਹਰ ਰੋਜ਼ ਜਿੱਥੇ ਵੀ ਜਾਂਦਾ ਮੇਰਾ ਸਾਊਂਡ ਵਿਹਲਾ ਨਹੀਂ ਹੁੰਦਾ ਸੀ ਇੱਕ ਦਿਨ ਵੀ।
ਹੂੰ
ਸਾਰੇ ਲਾਉਣੇ। ਫਿਰ ਉਸ ਤੋਂ ਬਾਅਦ ਮੈਂ ਕਲੀਆਂ ਕੁਲੀਆਂ ਲਾਉਣੀਆਂ ਮਿਰਜੇ ਦੀਆਂ, ਸੱਸੀ ਪੁੰਨੂ, ਇਹੋ ਜਿਹੇ ਗੀਤ ਲਾਉਣੇ।
ਹੂੰ ਹੂੰ।
ਆਹ ਲੱਚਤ ਦਾ ਫੱਟਾ ਗੀਤ ਤਾਂ ਮੈਂ ਸ਼ਾਮ ਨੂੰ ਲਾਉਂਦਾ ਹੁੰਦਾ ਸੀ।
ਅੱਛਾ ਅੱਛਾ, ਹੱਥ ਨਹੀਂ ਲਾਉਂਦੇ ਸੀ। ਹਾਂ।
ਇਸ ਕਰਕੇ ਮੈਨੂੰ ਲੋਕ ਮੰਨਦੇ ਸੀ, ਕਹਿੰਦੇ ਇਹਨੂੰ ਪਤਾ ਹੈ ਸਪੀਕਰ ਲਾਉਣ ਦਾ ਵੀ ਕਦੋਂ ਲਾਉਣਾ।
ਹੂੰ ਹੂੰ।
ਹਾਂ,
ਤੁਸੀਂ ਟਾਈਮ ਦੇ ਹਿਸਾਬ ਨਾਲ ਲਾਉਂਦੇ ਸੀ ਹਰ ਇੱਕ ਚੀਜ਼।
ਟਾਈਮ ਨਾਲ ਚੱਲਦਾ ਸੀ ਮੈਂ।
ਹੂੰ।
ਹਾਂ,
ਚਮਕੀਲੇ ਨੂੰ ਪਤਾ ਸੀ ਵੀ ਇਹ ਬੰਦਾ ਸਪੀਕਰ ਵੀ ਲਾਉਂਦਾ ਰਿਹਾ?
ਉਹਨੂੰ ਪਤਾ ਹੈ, ਪਤਾ ਸੀ। ਦੱਸ ਐਂ ਗੱਲਾਂ ਚੱਲੀਆਂ, ਉਹ ਨਹੀਂ ਪਤਾ ਸੀ, ਐਂ ਗੱਲਾਂ ਦੱਸਣ ਨਾਲ ਹੀ ਪਤਾ ਲੱਗਿਆ ਸੀ ਉਹਨੂੰ।
ਹੂੰ ਹੂੰ
ਹਾਂ, ਤੇ ਹੁਣ ਮੈਂ ਇੱਥੇ ਲੁਧਿਆਣੇ ਅੱਜ ਕੱਲ੍ਹ, ਮੇਰੇ ਕੋਲ ਟੈਕਸੀ ਹੈ, ਸਕਾਰਪੀਓ ਗੱਡੀ, ਮੈਂ ਉਹਦੇ ਨਾਲ ਗੁਜ਼ਾਰਾ ਕਰਦਾ, ਆਪਦੇ ਬੱਚੇ ਪਾਲੀ ਜਾਂਦਾ।
ਹੂੰ ਹੂੰ ਹੂੰ
ਜਵਾਕ ਮੇਰੇ ਹਾਲਾਤ ਵਧੀਆ ਹੈ, ਆਪਦਾ ਕੰਮ ਕਰਦੇ ਨੇ, ਸਿੱਧੇ ਘਰੇ ਸਿੱਧੇ ਕੰਮ 'ਤੇ, ਗਲੀਆਂ 'ਚ ਨਹੀਂ ਫਿਰਦੇ ਮੁੰਡੇ ਮੇਰੇ, ਇਹੋ ਜਿਹੇ ਨਹੀਂ ਹੈਗੇ।
ਹੂੰ ਹੂੰ ਹੂੰ
ਸਿੱਧੇ ਘਰੇ, ਸਿੱਧੇ ਘਰ ਤੋਂ ਸਿੱਧੇ ਫੈਕਟਰੀ।
ਹੂੰ ਹੂੰ। ਸੋ ਜਿਵੇਂ ਤੁਸੀਂ ਸਪੀਕਰ ਲਾਉਣ ਜਾਂਦੇ ਸੀ ਨਾ ਜੀ ਵਿਆਹਾਂ ਦੇ ਵਿੱਚ, ਸਪੀਕਰ ਤਾਂ ਸਾਈਕਲ ਤੇ ਟੰਗ ਲਾਂਦੇ, ਮੂਹਰੇ ਹਾਰਨ ਤੇ ਪਿੱਛੇ ਉਹ ਪਿੱਛੇ ਟਰੰਕ ਜਾ ਪਿਆ ਹੁੰਦਾ।
ਹਾਂਜੀ ਹਾਂ, ਹਾਂਜੀ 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 ਹਾਂਜੀ। ਆਹ ਟਰੰਕ 'ਚ ਸਮਾਨ ਹੁੰਦਾ ਸੀ। ਹਾਂਜੀ ਹਾਂਜੀ
ਹਾਂਜੀ, ਤੇ ਕੋਈ ਉਹ ਯਾਦ ਸਾਂਝੀ ਕਰੋ ਜੋ ਕੋਠੇ ਤੇ ਸਪੀਕਰ ਲਾਉਂਦੇ ਹੋ, ਕਿਸੇ ਦੇ ਵਿਆਹ ਦੇ ਵਿੱਚ ਕੋਈ ਸਿਫਾਰਿਸ਼ ਆਉਂਦੀ ਹੈ ਜਾਂ ਕੋਈ ਆ ਕੇ ਕਹਿੰਦਾ ਇਹ ਨਾ ਲਾ, ਐਦਾਂ ਦੀ ਗੱਲਬਾਤ ਦੱਸੋ।
ਹਾਂਜੀ। ਮੈਂ ਇੱਕ ਵਾਰੀ ਗਾਗੇ ਤੋਂ ਲੈ ਕੇ ਜਿਹੜੀ ਲਦਾਲ ਨੂੰ ਰਸਤਾ ਜਾਂਦਾ ਹੈ, ਰਸਤੇ 'ਚ ਖੱਬੇ ਹੱਥ 'ਤੇ ਇੱਕ ਡੇਰਾ ਹੈ, ਖੇਤ 'ਚ ਰਹਿੰਦੇ ਨੇ ਉਹ ਬੰਦੇ, ਉਹਨਾਂ ਦੇ ਸਪੀਕਰ ਲਾਇਆ।
ਹਾਂਜੀ। ਹੂੰ। ਹਾਂਜੀ। ਅੱਛਾ।
ਮੈਂ ਸਪੀਕਰ ਲਾਉਣ ਲੱਗ ਰਿਹਾ, ਗੀਤ ਚੱਲੀ ਜਾਂਦੇ ਨੇ।
ਹੂੰ।
ਇੱਕ ਬੰਦਾ ਆਇਆ, ਕਹਿੰਦਾ ਬੰਦ ਕਰ ਦੇ।
ਹਾਂਜੀ।
ਮੈਂ ਜੀ ਸੁੱਚ ਬੰਦ ਕਰਤੀ।
ਹੂੰ
ਦੂਜਾ ਆਇਆ, ਕਹਿੰਦਾ ਲਾ।
ਹੂੰ
ਮੈਂ ਕਿਹਾ ਜੀ ਉਹ ਬੰਦ ਕਰਾਉਂਦੇ, ਤੁਸੀਂ ਕਹਿੰਦੇ ਹੋ ਲਾ।
ਹੂੰ
ਦੋਨਾਂ ਕੋਲੇ ਰਫਲਾਂ, ਦੋਨਾਂ ਨੇ ਮੇਰੇ ਕਨੀ ਐਂ ਕਰ ਰੱਖੀਆਂ ਸਿੱਧੀਆਂ।
ਹੂੰ
ਮੈਂ ਕਿਹਾ ਜੀ ਹੁਣ ਇਹ ਕੀ ਕਰਾਂ ਮੈਂ?
ਹੂੰ
ਕਹਿੰਦੇ ਫਿਰ ਲਾ।
ਹੂੰ
ਦੂਜਾ ਕਹਿੰਦਾ ਬੰਦ ਕਰ।
ਹੂੰ।
ਮੈਂ ਕਿਹਾ ਭਾਈ ਤੁਸੀਂ ਗੋਲੀ ਮਾਰਨੀ ਹੈ ਮੇਰੇ ਊਂ ਹੀ ਮਾਰ ਦਿਓ, ਤੁਸੀਂ ਸਿੱਧੀਆਂ ਕਿਉਂ ਕੀਤੀਆਂ ਨੇ?
ਹਾਂਜੀ। <laughs> ਹਾਂ।
ਐਂ ਲਵਾਉਣ ਦਾ ਕੀ ਫਾਇਦਾ ਹੈ? ਲੜਾਈ ਥੋੜ੍ਹੀ ਆਪਦੀ ਹੈ, ਤੁਸੀਂ ਲੈਂਦੇ ਮੈਨੂੰ ਉਹ ਵਿੱਚ, ਬਹਾਨਾ ਸਪੀਕਰ ਦਾ ਬਣਾਉਂਦੇ ਹੋ।
ਹੂੰ ਹੂੰ
ਮੈਨੂੰ ਤਾਂ ਕਹਿੰਦੇ ਹੋ ਲਾ ਦਿੰਦਾ, ਮੈਨੂੰ ਕਹਿੰਦੇ ਹੋ ਬੰਦ ਕਰ ਦੇ, ਮੈਂ ਬੰਦ ਕਰ ਦਿੰਦਾ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ
ਫੇਰ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਕਹਿੰਦੇ ਚੰਗਾ ਲਾ ਦੇ।
ਹੂੰ ਹੂੰ
ਮੈਂ ਲਾਤਾ। ਉਦੋਂ ਜ਼ਿਆਦਾ ਗੀਤ ਚੱਲਦੇ ਹੁੰਦੇ ਕਰਮਜੀਤ ਧੂਰੀ ਦੇ,
ਹੂੰ
ਮਾਰ ਜਗੀਰੋ ਗੇੜਾ ਨਹੀਂ ਮੈਂ ਉੱਧਰ ਗਿਆ, ਇਹੋ ਜਿਹੇ।
ਹੂੰ ਹੂੰ
ਮੈਂ ਉਹੋ ਜਿਹੇ ਗੀਤ ਲਾਏ, ਬਹਿ ਜਾ ਬਿੱਲੋ ਛਾਲ ਮਾਰ ਕੇ ਤਾਂਗਾ ਚੱਲਿਆ ਸ਼ਹਿਰ ਕੁਰਾਲੀ, ਇਹੋ ਜਿਹੇ।
ਹੂੰ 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 ਹੂੰ।
ਬੜੇ ਖੁਸ਼ ਹੋਏ ਸਾਰੇ, ਕਹਿੰਦੇ ਜੀ ਠੀਕ ਹੈ ਹੁਣ।
ਤੁਸੀਂ ਉਹ ਸਮਾਂ ਹੰਢਾਇਆ, ਤੁਸੀਂ ਸਪੀਕਰ ਲਾਏ ਨੇ ਨਾ, ਤੇ ਇੱਕ ਅੱਜ ਡੀਜੇ ਦਾ ਯੁੱਗ ਹੈ ਅੱਜ ਹੈ ਨਾ, ਦੈਂਗੜ ਪਟੀਆ ਜ਼ਿਆਦਾ ਹੈ, ਤੇ ਕਿਵੇਂ ਲੱਗਦਾ, ਕਿਵੇਂ ਦੇਖਦੇ ਹੋ ਤੁਸੀਂ ਉਹ ਸਮਾਂ ਕਿਹੋ ਜਿਹਾ ਸੀ, ਅੱਜ ਦਾ ਕਿਹੋ ਜਿਹਾ ਜੀ?
ਹਾਂਜੀ ਹਾਂ ਹਾਂ। ਉਹ ਸਮਾਂ ਵਧੀਆ ਸੀ। ਉਹ ਸਮੇਂ 'ਚ ਸਪੀਕਰਾਂ ਦੀ ਆਵਾਜ਼ 8-8 ਕਿਲੋਮੀਟਰ 'ਤੇ ਜਾਂਦੀ ਹੁੰਦੀ।
ਹੂੰ
ਹੁਣ ਘਰ ਤੋਂ ਬਾਹਰ ਨਹੀਂ ਜਾਂਦੀ, ਇੱਕ ਘਰ 'ਚ ਲੱਗਿਆ ਦੂਜੇ 'ਚ ਨਹੀਂ ਸੁਣਦਾ, ਰੌਲਾ ਬਾਹਲਾ ਹੁੰਦਾ, ਕੰਮ ਹੈ ਨਹੀਂ।
ਹੂੰ ਹੂੰ ਹੂੰ
ਉਦੋਂ ਕੀ ਹੁੰਦਾ ਸਪੀਕਰਾਂ ਦੇ ਗੀਤ 'ਚ ਤੂੰਬੀ, ਇੱਕ ਪੇਟੀ ਬਾਜਾ ਕਹਿੰਦੇ ਜਿਹਨੂੰ ਆਪਾਂ, ਇੱਕ ਢੋਲਕ ਜਾਂ ਘੜਾ, ਆਹ ਸਾਜ਼ ਹੁੰਦੇ ਸੀ ਚਾਰ।
ਹੂੰ ਹੂੰ। ਹਾਂ ਹਾਂ।
ਹੁਣ ਤਾਂ ਸਾਜ਼ਾਂ ਦਾ ਨਹੀਂ ਘਾਟਾ, ਢੋਲ ਹੀ ਨਹੀਂ ਵੱਜਣੋਂ ਹਟਦਾ।
ਹੂੰ
ਉਦੋਂ ਬਹੁਤ ਵਧੀਆ ਕੰਮ ਸੀ ਜੀ, ਆਵਾਜ਼ਾਂ ਦੇਖੋ ਫਸਟ ਕਲਾਸ ਸੁਣਦੀਆਂ ਆਉਂਦੀਆਂ, ਕੱਲੇ ਕੱਲੇ ਬੋਲ ਦੀ ਸਮਝ ਆਉਂਦੀ ਹੁੰਦੀ।
ਹੂੰ ਹੂੰ।
ਹੁਣ ਨਹੀਂ, ਹੁਣ ਤਾਂ
ਹੁਣ ਤਾਂ ਦੈਂਗੜ ਦੈਂਗੜ ਘਰਦਿਆਂ ਨੂੰ ਘਰੋਂ ਕੱਢਣ ਵਾਲਾ ਕੰਮ ਹੋ ਜਾਂਦਾ ਜੀ।
ਹਾਂ, ਉਦੋਂ ਆਪਣਾ ਹਰਚਰਨ ਗਰੇਵਾਲ ਦਾ ਗੀਤ ਆਉਂਦਾ ਸੀ, ਅੱਡੀ ਮਾਰ ਝਾਂਜਰ ਛਣਕਾਈ ਨੀ ਮਿੱਤਰਾਂ ਦਾ ਬੂਹਾ ਲੰਘ ਕੇ, ਤੈਨੂੰ ਨੀਂਦ ਕਟਕਾਂ ਦੀ ਆਈ ਮਰ ਗਈ ਮੈਂ ਖੰਘ ਖੰਘ ਕੇ।
ਬਿਲਕੁਲ। ਹੂੰ ਹੂੰ
ਇਹੋ ਜਿਹੇ ਗੀਤ ਚੱਲਦੇ ਹੁੰਦੇ ਸੀ
ਜ਼ਿਆਦਾ ਕਿਹੜੇ ਸੁਣਦੇ ਸੀ?
ਸਾਰੇ, ਮਤਲਬ ਪੁਰਾਣੇ ਗੀਤ ਸਾਰੇ ਬਹੁਤ ਵਧੀਆ ਹੀ ਚੱਲਦੇ ਸਾਰਿਆਂ ਦੇ।
ਹੂੰ
ਕਰਮਜੀਤ ਧੂਰੀ ਹੋਇਆ, ਗਰੇਵਾਲ ਬੀਬਾ ਜੀ ਹੋਏ, ਸੁਰਿੰਦਰ ਕੌਰ ਹੋਈ ਤੇ ਮੁਹੰਮਦ ਸਦੀਕ, ਜਮਲਾ ਜੀ, didarsandhu, ਮਾਣਕ ਵੀ ਚੱਲ ਪਿਆ ਸੀ ਉਦੋਂ ਵਧੀਆ।
ਹੂੰ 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 ਹੂੰ
ਇਹ ਸਾਰੇ ਉਦੋਂ ਟਾਵੇਂ ਟਾਵੇਂ ਜਿਹੇ ਕਲਾਕਾਰ ਹੁੰਦੇ ਸੀ, ਹੁੰਦੇ ਸਾਰੇ ਲੁਧਿਆਣੇ 'ਚ ਹੀ ਤਕਰੀਬਨ।
ਹੂੰ ਹੂੰ ਦੋ ਮੰਜੀਆਂ ਨੂੰ ਜੋੜ ਸਪੀਕਰ ਲੱਗੇ ਨਹੀਂ ਲੱਗਣੇ ਨਹੀਂ, ਮਾਨਕ ਸਾਹਿਬ ਵੀ ਇਹ ਗੱਲ ਕਰ ਗਏ ਆ ਨਾ ਜੀ।
ਹਾਂ ਹਾਂ,
ਤੇ ਕਿਉਂਕਿ ਉਹ ਸਮਾਂ ਸੀ ਦੋ ਮੰਜੇ ਜੋੜਨੇ, ਉੱਤੇ ਸਪੀਕਰ ਲੱਗਿਆ ਹੁੰਦਾ ਜੀ।
ਦੋ ਬੰਦੇ ਜੋੜ ਕੇ ਕੋਠੇ ਤੇ ਸਪੀਕਰ ਲਾਉਂਦੇ ਹੁੰਦੇ, ਬਸ ਇੱਧਰ ਨੂੰ ਮੂੰਹ ਕਰ ਦੇਣਾ, ਕਦੇ ਇੱਧਰ ਨੂੰ ਕਰ ਦੇਣਾ ਹਾਰਨ ਦਾ।
ਹੂੰ ਹੂੰ ਫਿਰ ਬੁੜੀਆਂ ਦੇ ਜਿਹੜੀਆਂ ਉਦੋਂ ਗੀਤ ਮਾਈਕ ਦੇ ਵਿੱਚ ਗੀਤ ਗਾਉਂਦੀਆਂ ਜੀ।
ਹਾਂ, ਮਾਇਕ 'ਚ ਗੀਤ ਗਾਉਂਦੀਆਂ ਹੁੰਦੀਆਂ, ਬੜੇ ਇਹੋ ਜਿਹੇ ਹੁੰਦੇ ਸੀ ਗੱਲਾਂ ਬਾਤਾਂ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹਾਂ, ਬਹੁਤ ਗੀਤ ਕੁੜੀਆਂ ਆ ਕੇ ਆਪਦੇ ਗੀਤ ਜਿਹੜੇ ਦੋਹੇ ਲਾਹੇ ਲਾਉਂਦੀਆਂ ਹੁੰਦੀਆਂ ਨੇ, ਉਹ ਸਪੀਕਰ 'ਚ ਗਾਉਣੇ।
ਹੂੰ ਹੂੰ
ਮੈਂ ਮਾਇਕ ਦੇ ਦੇਣਾ, ਲੀਡ ਫੜਾ ਦੇਣੀ, ਆਪੇ ਗਾਈ ਜਾਣਾ ਕੁੜੀਆਂ।
ਅੱਛਾ, ਬੈਟਰੀ ਭਰਾਉਣ ਵੀ ਤੁਹਾਨੂੰ ਫਿਰ ਸ਼ਹਿਰ ਜਾਣਾ ਪੈਂਦਾ ਸੀ ਨਾ ਜੀ?
ਬੈਟਰੀ ਮੇਰੇ ਕੋਲੇ ਆਪਦੇ ਕੋਲੇ ਚਾਰਜਰ ਹੁੰਦਾ ਸੀ, ਟੈਂਗਰ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਚਾਰਜਰ ਕਹਿ ਦਿੰਦੇ ਹਾਂ, ਉਹ ਮੇਰੇ ਕੋਲ ਹੁੰਦਾ ਸੀ।
ਟੈਂਗਰ ਕਹਿੰਦੇ ਸੀ ਉਹਨੂੰ ਜੀ। ਹੂੰ
ਇੱਕ ਬੈਟਰੀ ਮੇਰੀ 3 ਦਿਨ ਕੱਢ ਜਾਂਦੀ ਸੀ। ਐਡਾ ਕੁ ਐਂਪਲੀਫਾਇਰ ਹੁੰਦਾ ਸੀ 20 ਵਾਟ ਦਾ, ਹੁਣ 5-500 ਵਾਟ ਦੇ ਚੱਕੀ ਫਿਰਦੇ ਨੇ, ਉਨੀ ਆਵਾਜ਼ ਆਈ ਨਹੀਂ।
ਹੂੰ ਹੂੰ ਬਿਲਕੁਲ।
ਨਿੱਕੇ ਨਿੱਕੇ ਐਂਪਲੀਫਾਇਰ ਹੁੰਦੇ ਸੀ ਜੀ।
ਹੂੰ
ਕੈਪੀਟਲ ਦਾ ਐਂਪਲੀਫਾਇਰ ਹੁੰਦਾ ਮੇਰੇ ਕੋਲ 20 ਵਾਟ ਦਾ, ਇੱਕ ਮੈਂ 30 ਵਾਟ ਦਾ ਰੱਖਿਆ ਸੀ, ਦੋ ਸੀ ਐਂਪਲੀਫਾਇਰ ਮੇਰੇ ਕੋਲ।
ਹੂੰ ਹੂੰ
ਐਲਕੋ ਦਾ ਮਾਈਕ ਹੁੰਦਾ ਸੀ, 50 ਰੁਪਏ ਦਾ ਆਉਂਦਾ ਹੁੰਦਾ ਉਦੋਂ।
ਹੂੰ
ਕਲਾਕਾਰ ਇੱਕ ਮਾਈਕ ਨਾਲ ਹੀ ਗਾਇਆ ਹੁੰਦੇ ਸਟੇਜ 'ਤੇ, ਵਿੱਚੇ ਢੋਲਕੀ ਆ ਜਾਂਦੀ, ਵਿੱਚੇ ਬਾਜਾ, ਵਿੱਚੇ ਕਲਾਕਾਰ, ਵਿੱਚੇ ਕੁੜੀ, ਇੱਕੋ ਹੀ ਮਾਈਕ ਲੱਗਦਾ ਸੀ ਸਟੇਜ 'ਤੇ।
ਹੂੰ ਬਿਲਕੁਲ। ਹਾਂਜੀ ਹਾਂਜੀ
ਹੁਣ ਤਾਂ 12-12 ਦਾ ਮਾਈਕ ਲਾਈ ਬੈਠੇ ਹੁੰਦੇ ਨੇ, ਉਹ ਗੱਲ ਹੀ ਨਹੀਂ ਹੈਗੀ ਹੁਣ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ ਬਿਲਕੁਲ। ਫਿਰ ਸ਼ਹਿਰ 'ਚ ਆ ਕੇ ਉਹ ਪਿੰਡ ਵਾਲੇ ਲਾਏ ਹੋਏ ਸਪੀਕਰ ਯਾਦ ਤਾਂ ਆਉਂਦੇ ਨੇ ਜੀ,
ਉਹ ਤਾਂ ਆਉਂਦੇ ਹੀ ਨਹੀਂ ਜੀ। ਉਹ ਗੱਲਾਂ ਬਾਤਾਂ ਤਾਂ ਫਿਰ ਐਂ ਰਹਿੰਦਾ ਯਾਰ, ਉਦੋਂ ਬਹੁਤ ਵਧੀਆ ਗੱਲਬਾਤ ਹੁੰਦੀ ਸੀ। ਆਹ ਹੁਣ ਤਾਂ
ਕਿਉਂਕਿ ਤੁਹਾਨੂੰ ਵੀ ਬੁੱਕ ਕਰਕੇ ਜਾਂਦੇ ਸੀ ਵੀ ਸਾਡੇ ਵਿਆਹ ਹੈ ਭਾਈ।
ਇੱਕ ਵਾਰੀ ਇੱਥੋਂ ਮੈਂ ਗੱਡੀ ਲੈ ਗਿਆ ਜੀ ਜਲੰਧਰ ਨੂੰ, ਉਹ ਮੈਨੂੰ ਕਹਿੰਦੇ ਕੋਈ ਗਾਣੇ ਗੂਣੇ ਲਾ ਦੇ।
ਹੂੰ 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 ਹੂੰ
ਮੈਂ ਜੀ ਉਹ ਪੁਰਾਣੇ ਗਾਣੇ ਲਾਤੇ, ਆ ਗਿਆ ਬੰਜਾਰਾ ਨੀ ਚੜਾ ਲੈ ਭਾਬੀ ਚੂੜੀਆਂ।
ਹੂੰ
ਉਹ ਵਿੱਚੋਂ ਇੱਕ ਬੰਦਾ ਕਹਿੰਦਾ ਯਾਰ ਆਹ ਪੁਰਾਣੇ ਜਿਹੇ ਕਾਹਨੂੰ ਲਾਈ ਜਾਂਦਾ, ਨਵੇਂ ਨਵੇਂ ਲਾ।
ਹੂੰ ਹੂੰ
ਮਾਂ ਬਾਈ ਮੇਰੇ ਕੋਲ ਇਹੀ ਨੇ। ਮੈਂ ਸਾਰੇ ਲਾਏ, ਆਉਂਦੇ ਜਾਂਦੇ ਸੁਣੇ। ਮੈਨੂੰ ਕਹਿੰਦੇ ਯਾਰ ਇਹ ਗੀਤ ਤੇਰੇ ਬਹੁਤ ਵਧੀਆ ਨੇ ਸਾਰੇ।
ਅੱਛਾ, ਹੁਣ ਵੀ ਉਹੀ ਸੁਣਦੇ ਹੋ ਤੁਸੀਂ?
ਮੇਰੇ ਕੋਲ ਹੁਣ ਵੀ ਉਹੇ ਜਿਹੇ ਹੁੰਦੇ ਨੇ ਸਾਰੇ, ਅਤੇ ਉਹ ਗਾਈਦਾ ਸੁਣੀਦੇ ਨੇ।
ਹੂੰ ਹੂੰ ਹੂੰ
ਮੈਂ ਜ਼ਿਆਦਾ ਉਹੀ ਰੱਖਦਾ, ਮੈਂ ਹੁਣ ਵਾਲੀ ਡੋਂ ਡੋਂ ਘੱਟ ਰੱਖਦਾ।
ਜੀ। ਹੂੰ
ਅਸਲ ਮੈਂ ਲਾਉਂਦਾ ਹੀ ਨਹੀਂ, ਜੇ ਲਾਉਣਾ ਤਾਂ ਮੇਰੇ ਕੋਲ ਉਹੀ ਹੋਣਗੇ ਪੁਰਾਣੇ ਗੀਤ ਮੁਹੰਮਦ ਸਦੀਕ ਵੇਲੇ ਦੇ।
ਹੂੰ ਜੀ ਜੀ ਠੀਕ ਹੈ ਜੀ। ਹੂੰ
ਆ ਕਾਲੀਆਂ ਲਿਆ ਦੇ ਐਨਕਾਂ ਗੋਰੇ ਰੰਗ ਦੀ ਦੁਹਾਈ ਮੱਚ ਜਾਵੇ, ਮੁਹੰਮਦ ਸਦੀਕ ਦੇ ਗੀਤ ਹੁੰਦੇ ਸੀ।
ਹੂੰ ਹੂੰ
didarsandhu, ਜੋੜੀ ਜਦੋਂ ਚੁਬਾਰੇ ਚੜ੍ਹਦੀ, ਇਹੋ ਜਿਹੇ ਗੀਤ ਬੜੇ ਲਾਏ ਨੇ ਜੀ ਉਦੋਂ ਮੈਂ।
ਹੂੰ ਹੂੰ ਜੀ ਜੀ ਜੀ।
ਹਾਂ, ਚਮਲਾ ਜੱਟ ਜੀ ਦਾ ਗੀਤ ਹੁੰਦਾ ਸੀ, ਉਹਦੇ ਦੂਰ ਤੋਂ ਬੋਲੀਆਂ ਪਾਵੇ, ਸਰੋਂ ਦੀ ਪਤਾ ਨਹੀਂ ਹੈ ਤਾਰਾ ਮੀਰਾ ਪਾ ਵੀ ਬੋਲੀਆਂ।
ਸੋ ਹੂੰ ਅੱਛਾ ਅੱਛਾ।
ਹਾਂ, ਇਹੋ ਜਿਹੇ ਗੀਤ ਬੜੇ ਲਾਏ ਨੇ।
ਹਾਂਜੀ, ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਮਿਹਰਬਾਨੀ ਜੀ ਤੁਹਾਨੂੰ ਮੈਨੂੰ ਇੱਥੇ ਬੁਲਾਉਣ 'ਚ, ਤੁਹਾਡਾ ਧੰਨਵਾਦ।
ਜੀ ਜੀ।
ਮਿਹਰਬਾਨੀ ਜੀ।